ਮੇਰਾ ਨਾਮ ਸਵਰਨ ਸਿੰਘ ਢਿੱਲੋਂ।
ਹਾਂਜੀ।
ਪਿੰਡ ਮਿਲਕ ਕਾਲੀਆਂ।
ਹਾਂਜੀ।
ਡਿਸਟ੍ਰਿਕਟ। ਨਿਸ਼ਾਨੀਆਂ ਪੂਰੀਆਂ।
ਠੀਕ ਆ।
ਨੀਲੀ ਰਾਵੀ, ਬੱਗੀ ਮੁੱਛ ਵੇਲਾ, ਨਹੀਂ ਤਾਂ ਮੈਂ ਜੇ ਖੜਾ ਬੰਦਾ ਵੇਖ ਕੇ ਡਰ ਜਾਣਾ, ਐਡਾ ਮਾਲੀ ਢੁੱਡ ਮਾਰੇ ਫੜਕਾ ਕੇ ਵੇਲਾ, ਕੋਈ ਨਿੰਦ ਵਿਚਾਰ ਨਹੀਂ, ਖੜਾ ਖੜਾ ਪਲਿਆ ਕਿਸੇ ਦਾ, ਰੱਜੇ ਪੁੱਜੇ ਘਰ ਤੋਂ ਆਇਆ ਸੀ। ਦੁੱਧ ਪਹਿਲੇ ਸੂਆ ਦਿੱਤਾ ਉਹਨੇ 12 13।
ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਜਿਹੜਾ ਬਹੁਤ ਹੀ ਬੇਸ਼ੁਮਾਰ ਕੀਮਤੀ ਨਗੀਨਾ ਬਾਪੂ ਸਵਰਨ ਸਿੰਘ ਢਿੱਲੋਂ ਬੂਰੀਆਂ ਵਾਲਾ, ਜਿਹੜਾ ਨਾਂ ਦੇ ਨਾਲ ਬੜਾ ਮਸ਼ਹੂਰ ਹੋਇਆ, ਬੂਰੀਆਂ ਇਹੋ ਜਿਹੀਆਂ ਲਿਆ ਕੇ ਕੱਢ ਕੱਢ ਕੇ ਲੋਕਾਂ ਦੇ ਘਰੇ ਪਹੁੰਚਾਤੀਆਂ ਕਿ ਲੋਕੀ ਸੁਪਨੇ 'ਚ ਵੀ ਨਹੀਂ ਸੋਚੀਆਂ ਹੋਣਗੀਆਂ ਵੀ ਇੰਨੀਆਂ ਚੰਗੀਆਂ ਕੱਟੀਆਂ ਮੰਨ ਲਓ ਸਾਡੇ ਘਰੇ ਆ ਸਕਦੀਆਂ। ਇਹੋ ਜਿਹੇ ਨਗੀਨੇ ਬਾਪੂ ਨੇ ਲਿਆ ਕੇ ਪਬਲਿਕ ਨੂੰ ਦਿੱਤੇ ਆ। ਤੇ ਅੱਜ ਵੀ ਬੇਸ਼ੱਕ ਵੀਡੀਓ ਲੇਟ ਆਉਂਦੀ ਆ, ਪਰ ਜਦੋਂ ਵੀ ਪਤੰਦਰ ਕੁਛ ਨਾ ਕੁਛ ਨਗੀਨਾ ਲਿਆਉਂਦਾ ਵਾ ਲੱਭ ਕੇ, ਤਾਂ ਸਿਰਾ ਹੀ ਕਰਾ ਦਿੰਦਾ ਵਾ। ਮੇਰੇ ਹਿਸਾਬ ਨਾਲ ਆ ਮਾਲੀ ਤੇ ਆ ਕੱਟੀ ਆ, ਇਹ ਮੈਨੂੰ ਲੱਗਦਾ ਸਾਰੀ ਦਿਹਾੜੀ ਨਹੀਂ ਫੋਨ ਟੁੱਟਣਾ ਜਦੋਂ ਨੈਟ ਤੇ ਵੀਡੀਓ ਪੈ ਗਈ, ਇਹੋ ਜੀ ਬਲੱਡ ਲਾਈਨ ਆ। ਸਭ ਤੋਂ ਪਹਿਲਾਂ ਬਾਪੂ ਜੀ ਆਪਣਾ ਐਡਰੈਸ ਤੇ ਪਿੰਡ ਦਾ ਨਾਂ।
ਮੇਰਾ ਨਾਮ ਸਤਿ ਸ੍ਰੀ ਅਕਾਲ, ਮੇਰਾ ਨਾਮ ਸਵਰਨ ਸਿੰਘ ਢਿੱਲੋਂ।
ਹਾਂਜੀ।
ਪਿੰਡ ਮਿਲਕ ਕਾਲੀਆਂ।
ਹਾਂਜੀ।
ਡਿਸਟ੍ਰਿਕਟ ਮੋਗਾ।
ਹਾਂਜੀ।
ਨੇੜੇ ਧਰਮਕੋਟ ਸ਼ਹਿਰ ਆ।
ਠੀਕ ਹੈ ਜੀ।
ਇੱਧਰ ਫਤਿਹਗੜ੍ਹ ਪੰਜਤੂਰ ਆ ਤੇ ਜੋਗੇ ਵਾਲਾ ਰੋਡ ਆ।
ਹਾਂਜੀ।
ਤੇ ਸੈਂਟਰ 'ਚ ਆਪਣਾ ਪਿੰਡ ਆ ਮਿਲਕ ਕਾਲੀਆਂ।
ਠੀਕ ਹੈ ਜੀ। ਤੇ ਬਾਪੂ ਜੀ, ਜਿਹੜਾ ਅੱਜ ਆਪਾਂ ਜੇ ਗੱਲ ਕੀਤੀ ਜਾਵੇ ਆ ਮਾਲੀ ਦੀ।
ਮੈਂ ਕਿਹਾ ਜੀ ਦੋ ਬੁਲਬੁਲ ਦੇ ਬੱਚੇ ਲਿਆਂਦੇ ਖਰੀਦ ਕੇ, ਬੁਲਬੁਲ ਦੇ।
ਅੱਛਾ ਜੀ।
ਜਿਹਨੂੰ ਕਹਿੰਦੇ ਟੌਪ ਕਲਾਸ ਦਾ ਮਾਲੀ ਹੋਊਗਾ।
ਠੀਕ ਹੈ ਜੀ।
ਹਾਂਜੀ, ਪ੍ਰੋਪਰ ਨਿਸ਼ਾਨੀਆਂ ਪੂਰੀਆਂ।
ਠੀਕ ਆ।
ਨੀਲੀ ਰਾਵੀ, ਬੱਗੀ ਮੁੱਛ, ਮਣਕਣੀ ਅੱਖ।
ਠੀਕ ਆ ਜੀ।
ਕਿਆ ਬਾਤਾਂ ਮਾਲੀ ਦੀਆਂ।
ਬਾਪੂ, ਵੈਸੇ ਮਾਲੀ ਤਾਂ ਨੱਥਾਂ ਤੋਂ ਵੀ ਨਹੀਂ ਰੁਕਦੇ।
ਮੈਂ ਕਹਿੰਦਾ ਵੇਲਾ, ਨਹੀਂ ਤਾਂ ਮੈਂ ਜੇ ਖੜਾ ਬੰਦਾ ਵੇਖ ਕੇ ਡਰ ਜਾਣਾ, ਐਡਾ ਮਾਲੀ ਢੁੱਡ ਮਾਰੇ ਫੜਕਾ ਕੇ ਮਾਰੂ।
ਸਹੀ ਗੱਲ ਆ।
ਇਹਨੂੰ ਵੇਲਾ ਕੋਈ ਨਿੰਦ ਵਿਚਾਰ ਨਹੀਂ, ਖੜਾ ਖੜਾ ਫੁੱਲ ਫੁੱਲ ਵਾਂਗੂ।
ਠੀਕ ਆ।
ਮਾਲੀ ਮਾਲੀ ਕਿਹੜੀਆਂ ਗੱਲਾਂ ਹੈ।
ਬਾਪੂ, ਵੈਸੇ ਰਵੇ ਦਾ ਤਾਂ ਫਿਰ ਮੁੱਲ ਹੈਗਾ ਨਾ, ਇਹ ਗੱਲ ਤਾਂ ਮੰਨਦਾ।
ਫਿਰ ਜਿਹੜੀ ਬਲੱਡ ਆ ਨਾ, ਬਲੱਡ ਬੋਲਦਾ ਵੀ ਵਾਕਿਆ ਠੰਡੇ ਬਲੱਡ ਦਾ।
ਠੀਕ ਆ, ਕਿਹੜੀ ਬਲੱਡ ਲਾਈਨ ਚੋਂ ਆ ਗਿਆ ਇਹ ਫਿਰ?
ਇਹ ਸਭਰਾਵਾਂ ਵਾਲੀ ਬਲੱਡ ਦਾ ਮਿੱਤਰਾ।
ਮੰਨ ਲਓ ਇਹਦੀ ਠੀਕ ਆ ਜੀ।
ਪੂਰੀ 4.25 ਸਾਲ। ਹਾਂਜੀ।
ਤੇ
ਮੱਝਾਂ ਕ੍ਰੋਸ ਵੀ ਕਰਦਾ, ਜੇ ਕਿਸੇ ਨੇ ਡਾਇਰੈਕਟ ਕਰਾਉਣੀਆਂ ਤਾਂ ਵੀ।
ਠੀਕ ਆ, ਮੰਨ ਲਓ ਜੇ ਤੁਸੀਂ ਇੱਥੇ ਤੁਹਾਡੇ ਕੋਲੇ ਵੀ ਆਉਣਾ ਚਾਹੇ, ਕਰਾ ਦੋਗੇ ਜਿੰਨੇ ਦਿਨ ਹੈਗੀ ਆ?
ਹਾਂ ਬਾ, ਜਿੰਨੇ ਦਾ ਹੈਗਾ ਕਰਾ ਦਿਆਂਗੇ, ਕੋਈ ਗੱਲ ਨਹੀਂ ਯਾਰ।
ਠੀਕ ਆ ਜੀ।
ਜੇ ਕਿਸੇ ਦੀ ਕੋਈ ਮੱਝ ਬੋਲੀ ਤੇ ਲੈ ਆਓ ਬੇਸ਼ੱਕ।
ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ?
ਇਹਦਾ 16, 15 16 ਲੀਟਰ ਸੀਗਾ।
ਠੀਕ ਆ ਜੀ।
ਰਿਕਾਰਡ।
ਠੀਕ ਆ।
ਹਾਂਜੀ।
ਮੰਨ ਲਓ ਚੰਗੀ ਸੀ ਮਾਂ ਇਹਦੀ?
ਹਾਂ, ਮਾਂ ਦਾ ਰਿਕਾਰਡ ਬਹੁਤ ਵਧੀਆ, ਆਪਾਂ ਜੇ ਕਿਸੇ ਨੂੰ ਦਿਖਾਵਾਂਗੇ, ਮੀਣੀ ਸੀ ਸਿੰਗਾਂ ਦੀ।
ਠੀਕ ਆ।
ਤੇ ਉਹਦਾ ਆਪਾਂ ਤੁਹਾਨੂੰ ਵੀਡੀਓ ਦੇ ਨਾਲ ਰਿਕਾਰਡ ਵੀ ਦੱਸ ਦਿਆਂਗੇ ਜੇ ਕਿਸੇ ਨੇ ਵੇਖਣਾ ਹਾਂਜੀ, ਆਪਾਂ ਰਿਕਾਰਡ ਦੱਸਾਂ, ਵਿਖਾ ਦਿਆਂਗੇ ਵੀ ਆਹ ਦੇਖ ਲਓ ਇਹਦੀ।
ਆਪਾਂ ਇਸੇ ਵੀਡੀਓ 'ਚ ਇਹਦੀ ਮਾਂ ਦੀ ਵੀ ਸ਼ਾਟ ਲਾ ਲੈ ਆ ਬਾਪੂ, ਤੋਰ ਲਿਆ ਇਹਨੂੰ।
ਇਹ ਮੀਣੀ ਦਾ ਬੱਚਾ ਵਾ, ਤਿਲਾਂ ਵਾਲਾ ਮਾਲੀ ਆ ਜਿਹਨੂੰ ਕਹਿੰਦੇ ਤਿਲਾਂ ਵਾਲਾ।
ਲਓ ਵੀ ਦੋਸਤੋ, ਤਿਲਾਂ ਵਾਲੀਆਂ ਬੂਰੀਆਂ ਤਾਂ ਬੜੀਆਂ ਤੁਸੀਂ ਵੇਖੀਆਂ ਤੇ ਅੱਜ ਤਿਲਾਂ ਵਾਲਾ ਮਾਲੀ, ਪੂਰਾ ਮਹਿੰਦੀ ਰੰਗਾ ਬੂਰਾ ਇਹ, ਕੱਚਾ ਬੂਰਾ ਨਹੀਂਗਾ।
ਹਾਂਜੀ।
ਤੇ
ਕਿਉਂਕਿ ਇਹਦੀ ਜਿਹੜੀ ਮਾਂ ਸੀ ਨਾ, ਇਹੋ ਜੀ ਮੈਂ ਮਾਂ ਇੱਕ ਗੁੱਜਰ ਕੋਲੇ ਵੇਖੀ ਸੀ ਮੀਣੀ।
ਅੱਛਾ।
ਪਰ ਉਹੋ ਹੀ ਸੀਜ ਕਾਪੀ ਸੀ, ਮੈਂ ਵੇਖ ਕੇ ਫਿਰ ਮਾਲੀ ਨਹੀਂ ਛੱਡਿਆ, ਮੈਂ ਕਿਹਾ ਮਣਾ।
ਠੀਕ ਆ। ਇਹ ਬਾਪੂ ਜ਼ਿਮੀਂਦਾਰਾਂ ਦੇ ਘਰੋਂ ਆਇਆ?
ਹਾਂ, ਇਹ ਜ਼ਿਮੀਂਦਾਰ ਦੇ ਘਰੋਂ ਆਇਆ।
ਸੋ ਦੋਸਤੋ, ਇਹ ਜ਼ਿਮੀਂਦਾਰਾਂ ਦੇ ਘਰੋਂ ਮਾਲੀ ਖਰੀਦਿਆ ਵਾ ਬਾਪੂ ਨੇ। ਆ ਤੁਸੀਂ ਦੇਖ ਸਕਦੇ ਆ ਮਾਲੀ ਦੀ ਤੁਰਨੀ ਤਰਨੀ ਯਾਰ,
ਪੂਰਾ ਜਿਵੇਂ ਪਲਿਆ ਕਿਸੇ ਦਾ, ਰੱਜੇ ਪੁੱਜੇ ਘਰ ਤੋਂ ਆਇਆ, ਐਸੀ ਗੱਲ ਨਹੀਂ।
ਠੰਡਾ ਸੀਲ ਬਹੁਤ ਆ ਹਨਾ।
ਮੈਂ ਕਹਿੰਦਾ ਯਾਰ ਵੇਖ ਲੈ, ਖੜ ਜਾ, ਨਹੀਂ ਤਾਂ 911 ਟਰੈਕਟਰਾਂ ਨੂੰ ਧੱਕ ਕੇ ਲੈ ਜੇ ਮੈਨੂੰ ਜਿੱਧਰ ਨੂੰ ਮਰਜੀ।
ਵਾਕਿਆ ਗੱਲ ਸੀ, ਜਿੰਨੀ ਜਾਨ ਆ ਤੇ ਕੋਈ 911 ਟਰੈਕਟਰਾਂ ਨੂੰ ਵਾਕਿਆ ਲੋੜ ਨਾ ਹੋਵੇ।
ਟਰੈਕਟਰਾਂ ਨੂੰ ਮੈਂ ਛੱਡਦਾ ਜਦੋਂ ਲੈ ਜੂ ਧੱਸ ਕੇ।
ਨਹੀਂ, ਠੀਕ ਆ।
ਇੱਧਰ ਆ ਪੁੱਤ।
ਵਾਕਿਆ ਗੱਲ ਸਹੀ ਆ ਬਾਪੂ, ਲੈ ਚੱਲ ਬੰਨ੍ਹ ਇਹਨੂੰ। ਸੋ ਦੋਸਤੋ, ਇਹ ਗੱਲਾਂ ਜਿਹੜੀਆਂ ਜਦੋਂ ਫਾਰਮ ਤੇ ਆਉਂਗੇ ਨਾ, ਤੁਹਾਨੂੰ ਆਪੇ ਪਤਾ ਲੱਗਣੀਆਂ ਕਿ ਮਾਲੀ ਕਿੱਡਾ ਪਲਿਆ ਪਲਾਇਆ ਵਾ। 4.25 ਸਾਲ ਇਹਦੀ ਉਮਰ ਆ ਤੇ ਸਾਹਮਣੇ ਇਹਦਾ ਰਿਜ਼ਲਟ ਵੀ ਤੁਹਾਨੂੰ ਵਿਖਾਉਣਾ ਹੁਣ।
ਸਹੀ ਗੱਲ।
ਬਾਪੂ ਕਹਿੰਦਾ ਵੀ ਪੈਸੇ ਝੋਟੀ ਦੀ ਵਾਲੇ ਲਾ ਕੇ ਆਇਆ, ਪਰ ਇੱਕ ਸਿਰਫ ਦਰਸ਼ਕਾਂ ਨੂੰ ਰਿਜ਼ਲਟ ਵਿਖਾਉਣਾ ਵੀ ਮਾਲੀ ਦਾ ਰਿਜ਼ਲਟ।
ਰਿਜ਼ਲਟ ਵਿਖਾਉਣਾ ਵੀ ਵਾਕਿਆ ਇਹ ਹੈਗਾ ਰਿਜ਼ਲਟ।
ਠੀਕ ਆ।
ਇਹਦੀ ਧੀ ਖੜੀ ਆ, ਵੇਖੋ ਇਹਦੇ ਨਾਲ।
ਠੀਕ ਆ ਜੀ।
ਕਿਆ ਬਾਤਾਂ।
ਠੀਕ ਆ ਜੀ।
ਇਹ ਦਰਸ਼ਨ ਕਰੋ ਉਹਦੇ।
ਲੈ ਫਿਰ ਤੋਰ ਬਾਪੂ ਉਹਦੀ ਧੀ ਨੂੰ ਵੀ।
ਆ ਲੈ, ਇਹਦੀ ਧੀ ਖੜੀ ਆ ਕਰਮਾਂ ਵਾਲੀ।
ਸੋ ਦੋਸਤੋ, ਇਹਦੀ ਜਿਹੜੀ ਧੀ ਆ, ਉਹਦਾ ਵੀ ਤੁਹਾਨੂੰ ਸਾਹਮਣੇ ਫੇਸ ਕੁਆਲਿਟੀ ਆਪਦੇ ਪਿਓ ਨਾਲ ਮੈਚਿੰਗ ਕਰਦੀ ਦਿਖਾ ਦਾਂਗੇ।
ਇਹਦੀ ਮਾਂ ਵੀ ਇਹਦੀ ਬਹੁਤ ਚੰਗੇ ਬਲੱਡ ਦੀ ਸੀ ਜਿਹਦੀ ਇਹ ਬੱਚਾ।
ਤੇ ਅੱਛਾ ਜੀ, ਇਹ ਜਿਹੜੀ ਕੱਟੀ ਧੀ ਆ।
ਹਾਂ, 13 ਲੀਟਰ ਦੁੱਧ ਪਹਿਲੇ ਸੂਆ ਦਿੱਤਾ ਉਹਨੇ, 12-13 ਲੀਟਰ।
ਠੀਕ ਆ ਜੀ। ਠੀਕ ਆ, ਮੰਨ ਲਓ 13 ਲੀਟਰ ਇਹਦੀ ਮਾਂ ਨੇ ਪਹਿਲੇ ਸੂਏ ਦਿੱਤਾ, ਮੰਨ ਲਓ ਇੰਨੀ ਕੁ ਚੰਗੀ ਬਲੱਡ ਲੈਂਦੀ ਆ।
ਹਾਂ, ਮਾਂ ਨੇ ਦੁੱਧ, ਹਾਂ, ਪਹਿਲੇ ਸੂਆ ਦਿੱਤਾ, ਗਾਰੰਟੀ ਦਿੱਤੀ ਉਹਨਾਂ ਨੇ, ਗਾਰੰਟੀ ਪੂਰੀ ਦਿੱਤੀ ਉਹਨਾਂ ਨੇ ਮੈਨੂੰ।
ਠੀਕ ਆ, ਠੀਕ ਆ ਬਾਪੂ ਜੀ।
ਹਾਂਜੀ,
ਲੈ ਆਓ ਬਾਪੂ ਜੀ, ਮੋੜ ਲਿਆਓ ਇਹਨੂੰ।
ਵੇਖ ਕੱਟੀ, ਕਿਆ ਬਾਤਾਂ ਹੈਂ, ਬਿਲਕੁਲ ਆਪਦੇ ਪਿਓ ਵਾਂਗੂ ਠੰਡੀ ਸੀਲ ਆ, ਜਿੱਥੇ ਮਰਜ਼ੀ ਖੜੀ ਕਰ ਲੈ।
ਕੱਟੀ ਦਾ ਬਾਪੂ ਤੇਰੀ ਸਿਰਾ ਵਾ,
ਲੈ
ਕੋਈ ਪਰਵਾਹ ਨਹੀਂ।
ਮੈਂ ਕਹਿੰਦਾ ਕੋਈ ਪਰਵਾਹ ਨਹੀਂ। ਲੈ ਆ ਮੈਂ ਕਹਿੰਦਾ ਮਾਲੀ ਦੀ ਲੰਬਾਈ ਆ, ਵੇਖ ਮਿਰਗ ਦੀ ਧੌਣ ਵਰਗੀ ਲੰਬਾਈ ਇਹਦੀ, ਵੇਖ ਕਰਮ ਵਾਲੀ ਦੀ, ਕਿਆ ਬਾਤਾਂ ਕੱਟੀ ਯਾਰ।
ਬਾਪੂ ਇਹਦੀ ਯਾਰ ਧੌਣ ਦੀ ਲੰਬਾਈ ਬੜੀ, ਜਿਵੇਂ ਮਿਰਗ ਦਾ ਬੱਚਾ ਹੁੰਦਾ ਯਾਰ, ਹਨਾ? ਵਾਕਿਆ ਸੋਹਣੀ ਆ।
ਜਿਹੜੇ ਫਾਰਮ 'ਚ ਜਾਊਗੀ ਵਾਕਿਆ ਜਸ ਗਾਊਗੀ ਵੀ ਕਿਤੇ ਹੈਗੀ ਸੀਗੀ, ਬਾਪੂ ਕੋਲੋਂ ਆਈ ਆ।
ਠੀਕ ਆ, ਚੱਲ ਲੈ ਚੱਲ ਬਾਪੂ ਬੰਨ। ਦੋਸਤੋ, ਜਿਹੜਾ ਕੱਟੀ ਲੈ ਜਾਊਗਾ ਗੁਣ ਗਾਊਗਾ, ਕਿਉਂਕਿ ਇੰਨੀ ਕੁ ਚੰਗੀ ਕੱਟੀ ਆ ਕਿ ਪਤਲੀ ਬਹੁਤ ਜ਼ਿਆਦੀ ਆ, ਬਰੀਕੀ ਵਾਲੀ ਆ ਕੱਟੀ 'ਚ।
ਹਾਂਜੀ ਹਾਂਜੀ, ਕਿਉਂਕਿ ਇਹ ਪਤਲੀ ਜਿਹੜੀ ਆ, ਇਹਨੇ ਦੁੱਧ ਵੀ ਫਿਰ ਕਰਮ ਵਾਲੀ ਨੇ ਪਤਲੀ ਨੇ ਬਹੁਤ ਦੇਣਾ ਸਕੈਨ ਨੇ। ਪਤਲੀ ਸਕੈਨ ਜਿੰਨੀ ਹੈ ਜ਼ਿਆਦਾ ਦੁੱਧ ਕੱਢਦੀ ਹੈ।
ਠੀਕ ਆ ਬਾਪੂ।
ਹਾਂਜੀ, ਬਾਕੀ ਲੰਬਾਈ ਲੰਬੂਈ ਆ, ਸੰਭਾਈ ਦਾ ਮੁੱਲ ਆ ਮਿੱਤਰਾ।
ਉਮਰ ਤਾਂ ਸਾਲੋਂ ਅੰਦਰ ਹੀ ਹੋਊ ਹਜੇ ਦੀ।
ਹਾਂ, ਸਾਲ ਤੋਂ ਘੱਟ ਆ ਥੋੜੀ ਜੀ।
ਠੀਕ ਆ।
ਹਾਂਜੀ,
ਤੇ ਬਾਕੀ ਦੋਸਤੋ, ਇੱਥੇ ਜੇ ਤੁਸੀਂ ਫਾਰਮ ਤੇ ਆਓਗੇ, ਫਾਰਮ ਤੇ ਬਾਪੂ ਕੋਲੇ ਵਿਜ਼ਿਟ ਕਰੋਗੇ ਤੇ ਅੱਖੀਂ ਵੇਖਿਓ, ਬਹੁਤ ਸੋਹਣੀ ਕੱਟੀ ਆ।
ਆ ਕੇ ਤੁਸੀਂ ਵੇਖੋ। ਹਾਂ, ਮੈਂ ਕਹਿੰਦਾ ਕਿਆ ਬਾਤਾਂ, ਬੁਲਬੁਲ ਦੇ ਬੱਚੇ ਆ ਦੋਨੇ।
ਠੀਕ ਆ ਜੀ।
ਹਾਂਜੀ,
ਤੇ ਬਾਪੂ ਜੀ ਫਿਰ ਇਹਨਾਂ ਦਾ ਮੁੱਲ ਆਪਾਂ ਕੀ ਕਰਦੇ ਆ?
ਮੁੱਲ ਆਪਾਂ ਦੋਵਾਂ ਦਾ ਫੋਨ ਤੇ ਜਾਇਜ਼ ਜਾਇਜ਼ ਕਰਾਂਗੇ।
ਅੱਛਾ, ਜਾਇਜ਼ ਹੀ ਹੋਊਗਾ।
ਹਾਂਜੀ, ਜਾਇਜ਼ ਜਾਇਜ਼।
ਤੇ ਬਾਪੂ ਆਪਣਾ ਐਡਰੈਸ ਦੱਸ ਦੇ ਇੱਕ ਵਾਰੀ ਫੇਰ।
ਹਾਂ, ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਜਤੂਰਾ ਤੋਂ ਜੋਗੇ ਵਾਲਾ ਰੋਡ ਆ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਲਓ ਦੋਸਤੋ, ਬੁੱਲ ਦੇ ਟੈਸਟੀਕਲ ਥੋੜੇ ਜਿਹੇ ਦਿਖਾਉਣ ਵਾਲੇ ਰਹਿੰਦੇ ਸੀ, ਉਹ ਦੇਖ ਲਓ, ਚੈੱਕ ਕਰ ਲਓ।
ਆਹ ਦੇਖੋ ਹੁਣ।
ਆ ਟੈਸਟੀਕਲਾਂ ਦੇ ਵੀ ਤਿਲ ਬਣੇ ਹੋਏ ਆ, ਵੇਖੋ ਪੂਰੇ, ਤੇ ਬਿਲਕੁਲ ਬਰੀਕ ਪੂਛ ਆ।
ਹਾਂਜੀ,
ਰਾਵੀ ਟੱਚ ਕੱਟਾ ਬਾਹਲਾ ਰੱਖਣ ਡਿਆ ਵਾ। ਜਦੋਂ ਰਾਵੀ ਟੱਚ ਦੀ ਗੱਲ ਹੋ ਜੇ ਤੇ ਫਿਰ ਦੁੱਧ ਨਾ ਆਵੇ, ਇਹ ਹੋ ਨਹੀਂ ਸਕਦਾ।
ਮੈਂ ਕਹਿੰਦਾ ਯਾਰ ਕਿਹੜੀਆਂ ਗੱਲਾਂ, ਕਿਉਂ ਇਹ ਰਾਵੀ, ਇਹ ਬੱਗੀ ਮੁੱਛ ਰਾਵੀ ਚ ਆਉਂਦੀਆਂ ਨਾ ਜਿੰਨੇ ਵੀ ਸਾਰੇ ਮਾਲੀ, ਬਹੁਤ ਸੋਹਣਾ ਮਾਲੀ ਵੇਖੋ, ਅੱਖ ਵੇਖ।
ਹਾਂ, ਕਿਉਂਕਿ ਅੱਖ ਦੱਸਣ ਡਈ ਆ ਇਹਦੀ। ਤੇ ਬਾਕੀ ਆ ਖੰਗਰੀ ਵਾਲਾ ਸਿੰਗ ਆ ਦੋਸਤੋ, ਐਵੇਂ ਨਹੀਂ ਇਸ ਖੰਗਰੀ ਵਾਲਾ ਸਿੰਗ ਕਹਿੰਦੇ ਕਿ ਕੋਈ ਲਾਣਾ ਘਰਾਣਾ ਹੁੰਦਾ ਤੇ ਫੇਰ ਹੀ ਇਦਾਂ ਮੋੜਦੇ ਕਰਮ ਵਾਲੇ। ਤੇ ਬਾਕੀ ਬੱਚੇ ਵੀ ਬਹੁਤ ਸੋਹਣੇ ਪਾਉਂਦਾ ਵਾ, ਨਿੱਕੀ ਸਿੰਗੀ ਦੇ, ਤੇ ਕੱਟੀ ਬਹੁਤ ਸਾਫ਼ ਕੱਟੀ ਆ। ਮੰਨ ਲਓ ਵੀ ਕਹਿਣ ਤੋਂ ਭਾਵ ਵੀ ਜਿਹੜਾ ਵੀਰ ਆਊਗਾ ਇੱਥੇ ਨਿਰਾਸ਼ ਨਹੀਂ ਜਾਊਗਾ। ਬਾਕੀ ਮੁੱਲ ਸਮਝ ਨਾਲ ਲਾ ਲਿਓ, ਜੇ ਤੁਹਾਨੂੰ ਵਾਰਾ ਖਾਊ ਲੈ ਲਿਓ, ਨਾ ਵਾਰਾ ਖਾਊ ਤੇ ਕਰਮ ਵਾਲਾ ਉਹਦੇ ਕਹਿਣ ਨੂੰ ਬਾਪੂ ਦੇ ਫਾਰਮ ਦਾ ਸ਼ਿੰਗਾਰ ਆ।
ਹਾਂਜੀ ਹਾਂਜੀ ਹਾਂਜੀ,
ਤੇ ਜੇ ਕਿਸੇ ਦੀ ਬਾਪੂ ਕਹਿੰਦਾ ਮੱਝ ਹੀੜ ਚ ਆਉਂਦੀ ਆ ਤੇ ਲੈ ਆਇਓ, ਕਰਾ ਵੀ ਦਿਆਂਗੇ।
ਹਾਂ ਲੈ ਆਓ, ਬੇਸ਼ੱਕ ਆਪਾਂ ਭਰਾ ਦਿਆਂਗੇ।
ਠੀਕ ਆ। ਜੇ ਕਈ ਵਾਰੀ ਕਿਸੇ ਦੀ ਮੱਝ ਹੀੜ 'ਚ ਕੋਈ ਬੂਰੇ ਦਾ ਸ਼ੌਂਕੀ ਆ ਤਾਂ ਦੋਸਤੋ ਲੈ ਆਇਓ ਪਿੰਡ ਕਾਲੀਆਂ ਵਾਲੇ ਤੇ ਕ੍ਰੋਸਿੰਗ ਵੀ ਕਰਾ ਦਾਂਗੇ।
ਉਹ ਲੈ ਆਓ। ਹਾਂਜੀ।
ਸੋ ਇਹ ਸੀ ਅੱਜ ਦੀ ਬਾਪੂ ਸਵਰਨ ਸਿੰਘ ਦੇ ਢਿੱਲੋਂ ਦੇ ਫਾਰਮ ਦੀ ਵੀਡੀਓ। ਧੰਨਵਾਦ ਦੋਸਤੋ।